ਪਰਿਵਾਰਵਾਦ ਤੋਂ ਬਚਾਇਆ।
ਨਾ ਕਿਸੇ ਦਾ ਕੋਈ ਚਾਚਾ ਤਾਇਆ।
ਨਾ ਕਿਸੇ ਦਾ ਕੋਈ ਚਾਚਾ ਤਾਇਆ।
ਛੜਿਆਂ ਨੂੰ ਮੁੱਖ ਮੰਤਰੀ ਬਣਾਇਆ।
ਛੜਿਆਂ ਨੂੰ ਮੁੱਖ ਮੰਤਰੀ ਬਣਾਇਆ।
ਸੰਤਾਂ ਨੂੰ ਮੁੱਖ ਮੰਤਰੀ ਬਣਾਇਆ।
ਸੰਤਾਂ ਨੂੰ ਮੁੱਖ ਮੰਤਰੀ ਬਣਾਇਆ।
ਗੈਂਗਸਟਰਾਂ ਦਾ ਕੀਤਾ ਸਫਾਇਆ।
ਗੈਂਗਸਟਰਾਂ ਦਾ ਕੀਤਾ ਸਫਾਇਆ।
ਗੁੰਡਿਆਂ ਨੂੰ ਜੇਲ੍ਹਾਂ ਭਿਜਵਾਇਆ।
ਉਹਨਾਂ ਨੂੰ ਜੇਲ੍ਹਾਂ ਭਿਜਵਾਇਆ।
ਗੁੰਡਿਆਂ ਨੂੰ ਜੇਲ੍ਹਾਂ ਭਿਜਵਾਇਆ।
ਗੁੰਡਿਆਂ ਨੂੰ ਜੇਲ੍ਹਾਂ ਭਿਜਵਾਇਆ।
ਯੋਗੀ ਰਾਜ ਨੂੰ ਸ਼ਾਂਤ ਬਣਾਇਆ।
ਯੋਗੀ ਰਾਜ ਨੂੰ ਸ਼ਾਂਤ ਬਣਾਇਆ।
ਯੋਗੀ ਜੀ ਨੇ ਤਨ ਮਨ ਲੇਖੇ ਲਾਇਆ।
ਯੋਗੀ ਜੀ ਨੇ ਤਨ ਮਨ ਲੇਖੇ ਲਾਇਆ।
ਪੂਰੇ ਦੇਸ਼ ਨੇ ਸ਼ੁਕਰ ਮਨਾਇਆ।
ਪੂਰੇ ਦੇਸ਼ ਨੇ ਸ਼ੁਕਰ ਮਨਾਇਆ।
ਇਸੇ ਲਈ, ਇਸੇ ਲਈ
ਅਸੀਂ ਵੋਟਾਂ ਮੰਗਦੇ ਹਾਂ, ਅਸੀਂ ਵੋਟਾਂ ਮੰਗਦੇ ਹਾਂ ਮੋਦੀ ਜੀ ਦੇ ਲਈ, ਸ਼ੀਤਲ ਜੀ ਦੇ ਲਈ।
ਉਹ ਜੋਗੀ ਜੀ ਦੇ ਲਈ, ਸ਼ੀਤਲ ਜੀ ਦੇ ਲਈ।
ਅਸੀਂ ਵੋਟਾਂ ਮੰਗਦੇ ਹਾਂ, ਅਸੀਂ ਵੋਟਾਂ ਮੰਗਦੇ ਹਾਂ।
ਕਿਸਾਨ ਨਿਧੀ ਯੋਜਨਾ ਬਣਾਈ।
ਕਿਸਾਨ ਨਿਧੀ ਯੋਜਨਾ ਬਣਾਈ।
ਕਰੋੜਾਂ ਕਿਸਾਨਾਂ ਦੇ ਖਾਤੇ ਰਾਸ਼ੀ ਪਾਈ।
ਕਰੋੜਾਂ ਕਿਸਾਨਾਂ ਦੇ ਖਾਤੇ ਰਾਸ਼ੀ ਪਾਈ।
ਮੰਡੀਆਂ 'ਚੋਂ ਫਸਲ ਤੁਰੰਤ ਚੁਕਵਾਈ।
ਮੰਡੀਆਂ 'ਚੋਂ ਫਸਲ ਤੁਰੰਤ ਚੁਕਵਾਈ।
ਉਸ ਦੀ ਕੀਮਤ ਖਾਤਿਆਂ ਰਾਹੀਂ ਪਾਈ।
ਉਸ ਦੀ ਕੀਮਤ ਖਾਤਿਆਂ ਰਾਹੀਂ ਪਾਈ।
15 ਫਸਲਾਂ ਤੇ MSP ਦਵਾਈ।
15 ਫਸਲਾਂ ਤੇ MSP ਦਵਾਈ।
ਖਾਦਾਂ ਤੇ ਵੱਡੀ ਸਬਸਿਡੀ ਦਵਾਈ।
ਖਾਦਾਂ ਤੇ ਸਬਸਿਡੀ ਦਵਾਈ।
ਪੰਜਾਬ ਵਿੱਚ ਜਦੋਂ ਹੜ੍ਹ ਸੀ ਆਇਆ।
ਪੰਜਾਬ ਵਿੱਚ ਜਦੋਂ ਹੜ੍ਹ ਸੀ ਆਇਆ।
ਕਿਸਾਨਾਂ ਦੀਆਂ ਫਸਲਾਂ ਨੂੰ ਰੜ੍ਹਾਇਆ।
ਫਸਲਾਂ ਨੂੰ ਸੀ ਰੜ੍ਹਾਇਆ।
ਕਿਸਾਨਾਂ ਦੀਆਂ ਫਸਲਾਂ ਨੂੰ ਰੜ੍ਹਾਇਆ।
ਕਿਸਾਨਾਂ ਦੀਆਂ ਫਸਲਾਂ ਨੂੰ ਰੜ੍ਹਾਇਆ।
ਮੋਦੀ ਜੀ ਨੇ ਡੁੱਬਿਆਂ ਨੂੰ ਗਲ ਲਾਇਆ।
ਮੋਦੀ ਜੀ ਨੇ ਡੁੱਬਿਆਂ ਨੂੰ ਗਲ ਲਾਇਆ।
6800 ਰੁਪਿਆ ਕਿੱਲੇ ਦਾ ਪਾਇਆ।
6800 ਰੁਪਿਆ ਕਿੱਲੇ ਦਾ ਪਾਇਆ।
ਮੋਦੀ ਜੀ ਨੇ ਰੋਂਦਿਆਂ ਦਾ ਨੂੰ ਧਰਵਾਸ ਦਵਾਇਆ।
ਮੋਦੀ ਜੀ ਨੇ ਰੋਂਦਿਆਂ ਨੂੰ ਧਰਵਾਸ ਦਵਾਇਆ।
ਇਸੇ ਲਈ, ਇਸੇ ਲਈ
ਅਸੀਂ ਵੋਟਾਂ ਮੰਗਦੇ ਹਾਂ ਮੋਦੀ ਜੀ ਦੇ ਲਈ, ਸ਼ੀਤਲ ਜੀ ਦੇ ਲਈ, ਮੋਦੀ ਜੀ ਦੇ ਲਈ।
ਸ਼ੀਤਲ ਜੀ ਦੇ ਲਈ, ਮੋਦੀ ਜੀ ਦੇ ਲਈ। ਕਹਿੰਦਾ ਜਥੇਦਾਰ ਪ੍ਰੀਤਮ ਸਿੰਘ ਦਿੜ੍ਹਬਾ।
ਕਹਿੰਦਾ ਜਥੇਦਾਰ ਪ੍ਰੀਤਮ ਸਿੰਘ ਹੈ ਦਿੜ੍ਹਬਾ।
ਜਲੰਧਰ ਤੋਂ ਕਮਲ ਫੁੱਲ ਦਾ ਖਿੜਦਾ।
ਜਲੰਧਰ ਤੋਂ ਕਮਲ ਦਾ ਹੈ ਫੁੱਲ ਖਿੜਦਾ।
ਜਲੰਧਰ ਤੋਂ ਫੁੱਲ ਕਮਲ ਦਾ ਖਿੜਦਾ।
ਜਲੰਧਰ ਤੋਂ ਫੁੱਲ ਕਮਲ ਦਾ ਖਿੜਦਾ।
ਕਾਂਗਰਸ ਵਾਲਾ ਹੁਣ ਨੀਚੇ ਰਿੜ੍ਹਦਾ।
ਕਾਂਗਰਸ ਵਾਲਾ ਹੁਣ ਨੀਚੇ ਰਿੜ੍ਹਦਾ।
ਝਾੜੂ ਵਾਲਾ ਹੁਣ ਫਿਰਦਾ ਚਿੜਦਾ।
ਝਾੜੂ ਵਾਲਾ ਹੁਣ ਫਿਰਦਾ ਚਿੜਦਾ।
ਭੈਣਾਂ ਨੇ ਪਿੰਡਾਂ ਵਿੱਚੋਂ ਭਜਾਇਆ।
ਭੈਣਾਂ ਨੇ ਸ਼ਹਿਰਾਂ ਵਿੱਚੋਂ ਭਜਾਇਆ।
ਭੈਣਾਂ ਨੇ ਸ਼ਹਿਰਾਂ ਵਿੱਚੋਂ ਭਜਾਇਆ।
ਭੈਣਾਂ ਨੇ ਸ਼ਹਿਰਾਂ ਵਿੱਚੋਂ ਭਜਾਇਆ।
ਛਾਜਲੀ ਵਾਲੇ ਨੇ ਮੈਨੂੰ ਬਤਾਇਆ।
ਛਾਜਲੀ ਵਾਲੇ ਨੇ ਮੈਨੂੰ ਬਤਾਇਆ।
ਕੀਤਾ ਵਾਅਦਾ ਯਾਦ ਕਰਾਇਆ।
ਦਾ ਵਾਅਦਾ ਯਾਦ ਕਰਾਇਆ।
1000 ਰੁਪਈਆ ਅੱਜ ਤੱਕ ਨਹੀਂ ਆਇਆ।
1000 ਰੁਪਈਆ ਅੱਜ ਤੱਕ ਨਹੀਂ ਆਇਆ।
ਬੇਈਮਾਨ ਹੁਣ ਕੀ ਲੈਣ ਆਇਆ।
ਬੇਈਮਾਨ ਹੁਣ ਕੀ ਲੈਣ ਆਇਆ।
ਇਸੇ ਲਈ, ਇਸੇ ਲਈ
ਅਸੀਂ ਵੋਟਾਂ ਮੰਗਦੇ ਹਾਂ, ਅਸੀਂ ਵੋਟਾਂ ਮੰਗਦੇ ਹਾਂ ਮੋਦੀ ਜੀ ਦੇ ਲਈ, ਸ਼ੀਤਲ ਜੀ ਦੇ ਲਈ। ਅਸੀਂ ਵੋਟਾਂ ਮੰਗਦੇ ਹਾਂ,
ਅਸੀਂ ਵੋਟਾਂ ਮੰਗਦੇ ਹਾਂ ਮੋਦੀ ਜੀ ਦੇ ਲਈ, ਸ਼ੀਤਲ ਅੰਗੁਰਾਲ ਜੀ ਦੇ ਲਈ, ਸ਼ੀਤਲ ਅੰਗੁਰਾਲ ਜੀ ਦੇ ਲਈ, ਸ਼ੀਤਲ ਅੰਗੁਰਾਲ ਜੀ ਦੇ ਲਈ। ਦੇਖੋ ਜੀ, ਜਲੰਧਰ ਦੀ ਜਿਮਨੀ ਚੋਣ ਦੇ ਵਿੱਚ ਅੱਜ ਅਸੀਂ ਤੁਹਾਡੇ ਪਾਸ ਜ਼ਿਲ੍ਹਾ ਸੰਗਰੂਰ ਤੋਂ ਦਿੜ੍ਹਬਾ ਮੰਡੀ ਤੋਂ ਆਏ ਹਾਂ। ਸਾਥੀਓ, ਸਾਡੇ ਬਜ਼ੁਰਗ ਆਜ਼ਾਦੀ ਤੋਂ ਬਾਅਦ ਵੋਟਾਂ ਪਾਉਂਦੇ ਆਏ। ਕਾਂਗਰਸ ਦੀ 50 ਸਾਲ ਸਰਕਾਰ ਬਣੀ। ਕਾਂਗਰਸ ਦੀ ਸਰਕਾਰ ਦੇ ਵਿੱਚ ਗਰੀਬ ਹੈ ਜਿਹੜਾ ਗਰੀਬ ਹੋਇਆ, ਅਮੀਰ ਹੈ ਅਮੀਰ ਹੋਇਆ। ਕੋਈ ਗਰੀਬਾਂ ਦੇ ਲਈ ਕੋਈ ਯੋਜਨਾ ਨਹੀਂ ਬਣਾਈ। ਗਰੀਬਾਂ ਤੋਂ ਆਏ 5 ਸਾਲ ਬਾਅਦ ਕਦੇ ਖੂਹਾਂ ਦੀਆਂ ਛਤਰੀਆਂ ਲਾਤੀਆਂ, ਕਦੇ ਉਹਨਾਂ ਦੇ ਘਰਾਂ 'ਚ ਨਲਕੇ ਲਾਤੇ ਮੁਹੱਲਿਆਂ 'ਚ, ਕਦੇ ਉਹਨਾਂ ਨੂੰ ਬੇਲਾਂ ਦਵਾਤੀਆਂ ਸਾਂਝੀਆਂ ਭਾਂਡਿਆਂ ਦੀਆਂ। ਥੋੜ੍ਹੇ ਥੋੜ੍ਹੇ ਜਿਹੇ ਸ਼ੂਰਾ ਪਾ ਕੇ ਉਹਨਾਂ ਨੂੰ ਵੋਟਾਂ ਲਿਜਾਂਦੇ ਰਹੇ ਤੇ ਗਰੀਬ ਦਾ ਕੁਛ ਨਹੀਂ ਕੀਤਾ। ਤਾਂ ਪਰਿਵਾਰਵਾਦ ਨੂੰ ਵਧਾਇਆ ਇਹਨਾਂ ਨੇ। ਪਹਿਲਾਂ ਮਹਾਤਮਾ ਗਾਂਧੀ, ਫਿਰ ਇੰਦਰਾ ਗਾਂਧੀ, ਫਿਰ ਰਾਜੀਵ ਗਾਂਧੀ, ਸੰਜੇ ਗਾਂਧੀ, ਸੋਨੀਆ ਗਾਂਧੀ, ਮੇਨਕਾ ਗਾਂਧੀ, ਰਾਹੁਲ ਗਾਂਧੀ ਤੇ ਪ੍ਰਿਯੰਕਾ ਗਾਂਧੀ। ਉਹਨਾਂ ਨੇ ਆਪਣੇ ਪਰਿਵਾਰ ਦੇ ਵਿੱਚ ਹੀ ਪਾਰਟੀ ਨੂੰ ਰੱਖਿਆ, ਪਾਰਟੀ ਟੁੱਟਦੀ ਗਈ। ਉਹ ਸਾਥੀਓ, ਇਸੇ ਤਰ੍ਹਾਂ ਪੰਜਾਬ ਦੇ ਵਿੱਚ ਹੋਇਆ, ਜਿਵੇਂ ਸੁਖਬੀਰ ਸਿੰਘ ਬਾਦਲ ਪਰਿਵਾਰ ਹੈ ਜਿਹੜਾ, ਉਹ ਵੀ ਆਪਣੀ ਪਾਰਟੀ ਨੂੰ ਉਹਨਾਂ ਨੇ ਪ੍ਰਧਾਨਗੀ ਨੂੰ ਨਹੀਂ ਛੱਡਿਆ ਤੇ ਪਾਰਟੀ ਖਤਮ ਕਰਾ ਲਈ। ਸਾਥੀਓ, ਅੱਜ ਅਸੀਂ ਜਲੰਧਰ ਦੀ ਚੋਣ ਦੇ ਵਿੱਚ ਤੁਹਾਡੇ ਲਵੇ ਬੇਨਤੀ ਲੈ ਕੇ ਆਏ ਹਾਂ ਕਿ ਜਿਸ ਤਰ੍ਹਾਂ ਦਿੱਲੀ ਦੇ ਵਿੱਚ ਕੇਜਰੀਵਾਲ ਜੀ ਨੂੰ ਮੁੱਖ ਮੰਤਰੀ ਬਣਾਇਆ ਹੈ, ਅੰਨਾ ਹਜ਼ਾਰੇ ਨੇ ਮਿਹਨਤ ਕੀਤੀ, ਉਹਨਾਂ ਨੇ ਸੰਘਰਸ਼ ਕੀਤਾ, ਦਿੱਲੀ ਦੀ ਜਨਤਾ ਨੂੰ ਸਮਝਾ ਕੇ ਦਿੱਲੀ ਦਾ ਮੁੱਖ ਮੰਤਰੀ ਕੇਜਰੀਵਾਲ ਨੂੰ ਬਣਾਇਆ। ਤਾਂ ਮੁੱਖ ਮੰਤਰੀ ਬਣਨ ਤੋਂ ਬਾਅਦ ਕੇਜਰੀਵਾਲ ਨੇ ਅੰਨਾ ਹਜ਼ਾਰੇ ਨੂੰ ਅੰਗੂਠਾ ਦਿਖਾਤਾ। ਤਾਂ ਉਸ ਤੋਂ ਬਾਅਦ ਦਿੱਲੀ ਦਾ ਪੈਸਾ ਜੋ ਉਹਨਾਂ ਨੇ ਪੰਜਾਬ ਦੀ ਚੋਣ ਤੇ ਲਾਇਆ, ਦਿੱਲੀ ਤੋਂ ਪੈਸਾ ਜਿਹੜਾ ਕਮਾ ਕੇ ਉਹ ਪੰਜਾਬ ਦੀ ਚੋਣ ਦੇ ਉੱਤੇ ਲਾਇਆ। ਪੰਜਾਬ ਦੇ ਵਿੱਚ ਉਹਨਾਂ ਨੇ ਬਹੁਤ ਵੱਡਾ ਪ੍ਰਚਾਰ ਕਰਕੇ, ਝੂਠਾ ਪ੍ਰਚਾਰ ਕਰਕੇ ਤੇ ਪੰਜਾਬ ਦੀ ਸਰਕਾਰ ਹਥਿਆ ਲਈ। ਭੈਣਾਂ ਨੂੰ 1000 ਰੁਪਏ ਦਾ ਵਾਅਦਾ ਕਰਕੇ ਉਹਨਾਂ ਨੇ ਮੁੜ ਕੇ ਕਿਸੇ ਨੂੰ ਦਵਾਨੀ ਨਹੀਂ ਦਿੱਤੀ। ਤਾਂ ਪੰਜਾਬ ਦੇ ਸਿਰ ਖਰਚਾ, ਹਜ਼ਾਰਾਂ ਰੁਪਏ ਕਰੋੜ ਦਾ ਖਰਚਾ ਚੜ੍ਹਾ ਕੇ ਉਹਨਾਂ ਨੇ ਗੁਜਰਾਤ ਵਗੈਰਾ ਹੋਰ ਸਟੇਟਾਂ ਦੇ ਵਿੱਚ ਖਰਚਾ ਕੀਤਾ ਜਹਾਜ਼ਾਂ ਰਾਹੀਂ, ਤੋ ਕਿਸੇ ਵੀ ਸਟੇਟ ਦੇ ਵਿੱਚੋਂ ਇੱਕ ਵੀ ਸੀਟ ਨਹੀਂ ਆਈ। ਸਾਥੀਓ, ਇਹ ਝੂਠੇ